ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਾਂ ਫਿਰ ਪਹੁੰਚ ਚੁੱਕੇ ਆ ਪਿੰਡ ਲੋਕਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਤੇ ਅੱਜ ਵੀਰਾਂ ਕੋਲ ਤਿੰਨ ਗਾਵਾਂ ਸੇਲ ਆ ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਬਾਈ ਜੀ ਕਿੱਦਾਂ?
ਠੀਕ ਠਾਕ, ਵਧੀਆ ਜੀ।
ਵੇਗੀ ਵੱਡੀ ਵੈੜ?
ਹਾਂਜੀ, ਵੇਗੀ ਜੀ।
ਕਿਹੜੀ ਜਗ੍ਹਾ ਹੈ ਜੀ?
ਉਹ ਗਈ ਪਾਣੀਪਤ।
ਅੱਛਾ, ਪਾਣੀ ਬੜੀ ਵਾੜ ਗਈ ਹਨਾ।
ਹਾਂਜੀ ਹਾਂਜੀ।
ਕਿਰਾਏ ਪੰਦਰਾਂ ਸੋਲਾਂ ਹਜ਼ਾਰ ਪੈ ਗਿਆ ਹੋਣਾ।
ਹਾਂਜੀ ਹਾਂਜੀ, ਪੈ ਗਿਆ ਜੀ, ਬਾਰਾਂ ਤੇਰਾਂ ਹਜ਼ਾਰ ਰੁਪਇਆ ਪੈ ਗਿਆ।
ਕਿਰਾਏ ਪੰਦਰਾਂ ਸੋਲਾਂ ਹਜ਼ਾਰ ਪੈ ਗਿਆ ਹੋਣਾ। ਵੈੜ ਹੀ ਬਹੁਤ ਚੰਗੀ ਸੀ ਨਾ।
ਹਾਂਜੀ ਹਾਂਜੀ ਹਾਂਜੀ।
ਚਲੋ ਵਧੀਆ ਹੋ ਗਿਆ। ਚਲੋ ਤੇ ਅੱਜ ਕਿੰਨੇ ਬਾਈ ਜੀ?
ਹਾਂਜੀ, ਅੱਜ ਤਿੰਨ ਆ ਆਪਣੇ ਕੋਲ।
ਤਿੰਨ। ਉਧਰ ਲੱਗੀ ਉਹ ਸੂਈ ਪਰਲੀ, ਉਧਰ ਆ ਜਾਓ।
ਹਾਂਜੀ, ਸੂਈ ਹੈ ਜੀ ਉਹ। ਦੋਵੇਂ ਸੂਈਆਂ।
ਲਿਆਓ। ਦੁੱਧ ਕਿੰਨਾ ਬਾਈ ਜੀ?
ਇਹ ਪਹਿਲਣ ਵੈੜ ਆ, ਰਾਤ ਦੀ ਸੂਈ ਹੈ।
ਅੱਛਾ, ਰਾਤ ਹੀ ਸੂਈ ਆ।
ਹਾਂਜੀ,
ਠੀਕ ਆ। ਕਿੰਨਾ ਦੁੱਧ ਹੈ ਜੀ? ਬੋਲਾ ਹੀ ਹੋਣਾ ਫਿਰ ਤਾਂ।
ਹਲੇ ਇਹਦੇ ਬੋਲਾ ਹੀ ਕੱਢਿਆ ਹੀ ਆ, ਦੁੱਧ ਦਊਗੀ ਇਹ ਚੌਦਾਂ ਪੰਦਰਾਂ ਲੀਟਰ।
ਖੋਲੋ ਵੀਰ ਜੀ ਫਿਰ। ਬੱਚਾ ਮਗਰ ਗਿਆ ਆ ਗਿਆ?
ਇਹਦੇ ਮਗਰ ਵੱਛਾ ਆ ਗਿਆ ਜੀ।
ਬੱਚਾ ਮਗਰ ਆ ਗਿਆ ਜੀ। ਆ ਵੇਖੋ, ਤੋਰੋ ਕਰਾਂ ਲੰਮੀ। ਆ ਵੇਖੋ, ਚੈੱਕ ਕਰੋ ਕਰਾ। ਚੁਆ ਚੂ ਵਧੀਆ ਬਾਈ ਜੀ?
ਹਾਂਜੀ, ਬੜਾ ਵਧੀਆ ਜੀ।
ਠੀਕ ਆ, ਠੀਕ ਆ। ਆ ਜਾਓ, ਆ ਜਾਓ, ਆ ਜਾਓ। ਮੂੰਹ ਮਾ ਦਿਖਾ ਦੋ ਮਾੜਾ ਜਿਹਾ। ਵੱਛੀ ਮਗਰ ਆ ਗਿਆ ਨਾ?
ਨਹੀਂ, ਵੱਛਾ ਮਗਰ, ਇਹਦੇ ਮਗਰ ਵੱਛਾ।
ਅੱਛਾ, ਬੱਛਾ ਮਗਰ ਆ ਗਿਆ। ਠੀਕ ਹੈ। ਲਓ ਜੀ ਵੇਖੋ ਥਣ ਵੇਖੋ ਕਿੱਡਾ ਸੋਹਣਾ ਤੇ ਕੱਲਾ ਕੱਲਾ ਥਣ ਲੱਗਾ, ਨਾਲੇ ਬਹੁਤ ਸੋਹਣੀ ਵੈਰਾਈਟੀ ਆ। ਚਲੋ ਮਾਲ ਬਾਬਾ ਜੀ ਬੋਲਣ ਲੱਗ ਗਏ। ਹਾਂਜੀ ਬਾਈ ਜੀ ਫਿਰ
ਇਹਦਾ ਵੀਰ ਜੀ ਮੁੱਲ ਭਾਵੇਂ ਪੰਤਾਲੀ ਕਰੀਏ, ਭਾਵੇਂ ਪੰਜਾਹ ਕਰੀਏ, ਇਹ ਚਾਲੀ ਹਜ਼ਾਰ ਦੀ ਵੈੜ ਦੇਵਾਂਗੇ ਆਪਾਂ।
ਕਿੰਨਾ ਮਾਨਤਨ?
ਹਜ਼ਾਰ ਛੱਡ ਦਾਂਗੇ ਵਿੱਚ।
ਚਲੋ ਠੀਕ, ਉਨਤਾਲੀ ਹਜ਼ਾਰ ਦੀ ਬਸ ਠੀਕ।
ਹਾਂਜੀ,
ਤੇ ਆਹ ਬਾਈ ਜੀ ਗੱਭਣ?
ਨਹੀਂ ਜੀ, ਸੂਈ ਆ ਇਹ।
ਅਜੇ ਵੀ ਸੂਈ ਆ?
ਹਾਂਜੀ, ਇਹ ਪਰਸੋਂ ਦੀ ਸੂਈ ਜੋ, ਇਹਦੇ ਮਗਰ ਵੱਛੀ ਆ।
ਅੱਛਾ, ਦੁੱਧ ਕਿੰਨਾ?
ਦੁੱਧ ਇਹ ਹਲੇ ਬੋਲਾ ਵਾ ਵੀਹ ਲੀਟਰ ਹੋਊਗਾ ਹੁਣ।
ਵੀਹ ਕਿਲੋ।
ਹਾਂਜੀ
ਵਾਹ ਜੀ, ਫਿਰ ਟੱਪੂ ਵੀਰ ਤੋਂ ਨਾ ਜੀ ਵੀ ਖੋਲੀ ਫਿਰ ਇਹਨੂੰ ਵੀ ਆਪਾਂ।
ਹਾਂਜੀ,
ਲਓ ਜੀ ਵੇਖੋ ਵੈੜ ਵੀ ਬਹੁਤ ਚੰਗੀ ਆ ਤੇ ਸਤਾਈ ਅਠਾਈ ਲੀਟਰ ਵਾਲੀ।
ਸਤਾਈ ਲੀਟਰ, ਸਤਾਈ ਅਠਾਈ ਲੀਟਰ ਦੁੱਧ ਦਊਗੀ ਇਹ। ਹਾਂਜੀ,
ਇਹ ਆ ਦੇਖੋ ਥਣ, ਆ ਵੇਖੋ ਜੀ। ਆ ਜਾਓ, ਆ ਵੇਖੋ ਜੀ ਸੋਹਣੀ ਨਹੀਂ ਨਸਲਾ ਪੂਰੀ ਵੈੜ ਤੇ ਜੀ।
ਪੂਰੀ ਬਰੀਡ ਵਾਲੀ ਵੈੜ ਆ।
ਠੀਕ ਹੈ, ਬੰਦ ਹੋ ਜੀ। ਹਾਂਜੀ ਬਾਈ ਜੀ।
ਇਹਦਾ ਵੀਰ ਜੀ ਮੁੱਲ ਆਪਾਂ ਕਰਦੇ ਅੱਸੀ ਹਜ਼ਾਰ, ਹਾਂ ਨਾ ਪਝੱਤਰ ਹਜ਼ਾਰ ਦੀ ਦੇਵਾਂਗੇ।
ਹਾਂਜੀ, ਪਝੱਤਰ ਹਜ਼ਾਰ ਦੀ ਦੇਣੀ ਆ।
ਹਾਂਜੀ ਹਾਂਜੀ,
ਚਲੋ ਠੀਕ ਆ। ਆਹ ਹੈ ਜੀ ਇਹ ਗੱਭਣਾ।
ਇਹ ਗੱਭਣ ਆ ਜੀ।
ਲੋ ਜੀ, ਗੱਬਣ ਵਹਿੜ ਆ ਤੇ ਵੇਖੋ ਕਰਾਂ ਦੀ।
ਹਲੇ ਕੱਚੀ ਆ ਵੀਰ ਜੀ ਇਹ।
ਕੱਚੀ ਆ ਜੀ, ਆ ਦੇਖੋ। ਕਿੰਨਾ ਕਰ ਜੂ ਬਾਈ ਜੀ ਦੁੱਧ ਜੀ ਇਹ?
ਦੁੱਧ ਕੱਢੋ ਵੀਹ ਬਾਈ ਲੀਟਰ ਇਹ।
ਹਾਂਜੀ,
ਵੀਹ ਬਾਈ ਲੀਟਰ ਕੱਢੋ ਜੀ।
ਵੀਹ ਬਾਈ ਲੀਟਰ, ਠੀਕ ਆ। ਆ ਜਾ, ਠੀਕ ਆ,
ਪੂਰੀ ਫੁੱਲ ਰਾਜੀ ਆ ਵੈੜ, ਵੱਡੀ, ਕੱਦ ਕਾਠ ਵੀ ਪੂਰਾ ਫੁੱਲ ਆ।
ਬੰਦ ਹੋ ਜੀ। ਹਾਂਜੀ ਬਾਈ ਜੀ, ਬੋਲੋ ਜੀ।
ਇਹ ਵੈੜ ਦਾ ਸੱਠ ਹਜ਼ਾਰ ਚ ਮਾਨਤਾਨ ਕਰਾਂਗੇ।
ਸੱਠ ਹਜ਼ਾਰ ਮਾਨਤਾ ਕਿੰਨਾ ਜੀ?
ਹਾਂਜੀ, ਹਜ਼ਾਰ ਰੁਪਇਆ ਛੱਡ ਦਾਂਗੇ।
ਸਿਰਫ ਹੀ
ਹਾਂਜੀ, ਹੋਰ ਵੇਖ ਲਓ, ਛੱਡ ਦਾਂਗੇ ਥੋੜੇ ਮੋਟੇ।
ਦੋ ਹੀ ਹੋਰ ਛੱਡ ਦੋ, ਤਿੰਨ ਛੱਡ ਦੋ।
ਛੱਡ ਦਾਂਗੇ ਜੀ, ਛੱਡ ਦਾਂਗੇ।
ਚਲੋ ਬਸ ਤਿੰਨ ਹੀ ਵਹਿੜਾ ਜੀ। ਤੇ ਲਓ ਜੀ, ਦੇਖੋ ਤਿੰਨ ਵਹਿੜਾ ਚੁਆਈ ਕਰਕੇ ਪਾਸ ਕਰਕੇ ਆ ਗਏ ਹਨਾ ਬਾਈ ਜੀ।
ਹਾਂਜੀ, ਵਸ਼ੀਆਂ ਵਿਖਾ ਦਿਓ, ਵਸ਼ੀ ਵਸ਼ਾ।
ਆ ਜਾਓ, ਨੰਬਰ ਬੋਲੋ ਜੀ। ਆ ਜਾਓ, ਦਿਖਾ ਦਿਓ। ਆ ਬੱਚਾ ਜੀ।
ਨਹੀਂ ਇਹ।
ਅੱਛਾ ਠੀਕ ਆ, ਇਹ ਆ ਬੱਚੇ ਹੈ ਜੀ, ਠੀਕ ਆ।
ਹਾਂਜੀ, ਆਹ ਵਸ਼ੀ ਜੋ।
ਆ ਕਾਲੀ ਵਹਿੜ ਦੀ ਤੇ ਆ ਦੂਜੀ ਆ ਜੀ।
ਹਾਂਜੀ ਹਾਂਜੀ ਹਾਂਜੀ।
ਚਲੋ ਨੰਬਰ ਬੋਲੋ ਜੀ।
ਨੰਬਰ ਹੈਗਾ ਜੀ ਅਠਾਨਵੇਂ ਸੱਤ ਸਤਾਈ ਸਤਵੰਜਾ ਨੌ ਸੌ ਤਿੰਨ, ਅਠਾਨਵੇਂ ਸੱਤ ਇੱਕੀ ਚੁਰਾਨਵੇਂ ਜ਼ੀਰੋ ਸੰਤਾਲੀ।
ਹਾਂਜੀ ਠੀਕ ਆ, ਸਤਿ ਸ਼੍ਰੀ ਅਕਾਲ।